ਦੋਸਤੋ, ਇਸ ਵੀਡੀਓ ਫਾਰਮੈਟ 'ਚ ਅਸੀਂ ਵੇਖਦੇ ਹਾਂ ਕਿ ਪਰਮਾਣੂ ਬੰਬਾਂ ਨੂੰ ਜਾਂ ਨਿਊਕਲੀਅਰ ਬੰਬਾਂ ਨੂੰ ਕਿਵੇਂ ਰੱਖਿਆ ਜਾਂਦਾ। ਆਮ ਤੌਰ ਤੇ ਉਹਨਾਂ ਟਿਕਾਣਿਆਂ ਤੇ ਹੀ ਇਹਨਾਂ ਨੂੰ ਰੱਖਿਆ ਜਾਂਦਾ ਜਿਹੜੇ ਟਿਕਾਣੇ ਸਰਕਾਰ ਵੱਲੋਂ ਪਹਿਲਾਂ ਤੋਂ ਨਿਰਧਾਰਤ ਹੁੰਦੇ ਨੇ, ਔਰ ਇਹ ਟਿਕਾਣੇ ਪੂਰੇ ਤਰੀਕੇ ਨਾਲ ਗੁਪਤ ਹੁੰਦੇ ਨੇ। ਸਰਕਾਰ ਦੇ ਅੰਦਰ ਅਸੀਂ ਦੇਖਦੇ ਹਾਂ ਕਿ ਵਿਰੋਧੀ ਧਿਰ ਹਮੇਸ਼ਾ ਹੀ ਹਰ ਗੱਲ ਜਨਤਕ ਕਰਦੀ ਹੈ। ਵਿਰੋਧੀ ਧਿਰ ਦਾ ਕੰਮ ਹੀ ਹੁੰਦਾ ਕਿ ਉਹ ਸਰਕਾਰ ਦੀ ਹਰੇਕ ਗੱਲ ਦੀ ਆਲੋਚਨਾ ਕਰੇ ਜਿਹੜੀਆਂ ਕਿ ਠੀਕ ਨਹੀਂ, ਲੋਕਾਂ ਦੇ ਹਿੱਤ ਵਿੱਚ ਨਹੀਂ। ਪਰ ਇਸ ਮਸਲੇ ਦੇ ਵਿੱਚ, ਦੇਸ਼ ਦੇ ਸਿਕਿਉਰਿਟੀ ਦੇ ਮਸਲੇ ਦੇ ਵਿੱਚ ਵਿਰੋਧੀ ਧਿਰ ਵੀ ਸਰਕਾਰ ਵਾਲੀ ਭੂਮਿਕਾ ਅਦਾ ਕਰਦੀ ਹੈ, ਕੋਈ ਵੀ ਗੱਲ ਜਨਤਕ ਨਹੀਂ ਕਰਦੀ ਇਸ ਮਸਲੇ ਦੇ ਰਿਗਾਰਡਿੰਗ ਕਿ ਸਿਕਿਉਰਿਟੀ ਨੂੰ ਖਤਰਾ ਨਾ ਹੋਵੇ ਕੋਈ। ਔਰ ਉਹਨਾਂ ਟਿਕਾਣਿਆਂ ਬਾਰੇ ਦੇਸ਼ ਦੇ ਪ੍ਰਮੁੱਖ ਬੰਦਿਆਂ ਨੂੰ ਹੀ ਪਤਾ ਹੁੰਦਾ, ਜਿਵੇਂ ਕਿ ਮਿਲਟਰੀ ਦੇ ਜਿਹੜੇ ਅਫਸਰ ਨੇ ਉਹਨਾਂ ਨੂੰ, ਰਾਸ਼ਟਰਪਤੀ ਨੂੰ ਤੇ ਪ੍ਰਧਾਨ ਮੰਤਰੀ, ਇਹਨਾਂ ਦੀ ਹੀ ਇੱਥੇ ਕਮਾਂਡ ਹੁੰਦੀ ਹੈ ਤੇ ਇਹਨਾਂ ਨੂੰ ਹੀ ਇਸ ਬਾਰੇ ਪਤਾ ਹੁੰਦਾ ਕਿ ਕਿਸ ਬੰਬ ਨੂੰ ਕਿੱਥੇ ਫਿੱਟ ਕਰਨਾ, ਪਹਿਲਾਂ ਤੋਂ ਹੀ ਫਿੱਟ ਕੀਤੇ ਹੋਏ ਨੇ, ਜਿੱਥੇ ਰੱਖੇ ਹੋਏ ਨੇ, ਉਹਨਾਂ ਦੀ ਦੇਖ ਰੇਖ ਕਿਵੇਂ। ਆਓ ਹੁਣ ਅਸੀਂ ਦੇਖਦੇ ਹਾਂ ਕਿ ਕਿਹੜੇ-ਕਿਹੜੇ ਤਰੀਕੇ ਨਾਲ ਇਹਦੀ ਸਿਕਿਉਰਿਟੀ ਮੇਨਟੇਨ ਕੀਤੀ ਜਾਂਦੀ ਹੈ ਕਿ ਕੋਈ ਵੀ ਹਾਦਸਾ ਨਾ ਵਾਪਰੇ। ਇਹਦੀ ਸਿਕਿਉਰਿਟੀ ਨੂੰ ਮੇਨਟੇਨ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੋ ਜਾਂਦਾ, ਕਿਉਂਕਿ ਜੇਕਰ ਇਹਦੀ ਸਿਕਿਉਰਿਟੀ ਮੇਨਟੇਨ ਨਾ ਹੋਵੇ ਤਾਂ ਕੋਈ ਐਸਾ ਵਿਅਕਤੀ ਜਾਂ ਕੋਈ ਐਸਾ ਸੰਗਠਨ ਜਿਹੜਾ ਦੇਸ਼ ਦੇ ਅੰਦਰ ਬਰਬਾਦੀ ਚਾਹੁੰਦਾ, ਉਹ ਆਸਾਨੀ ਨਾਲ ਕਰ ਸਕਦਾ। ਇਹਨਾਂ ਇਸ ਤਰੀਕੇ ਨਾਲ ਇਹਨਾਂ ਨੂੰ ਗੁਪਤ ਰੱਖਿਆ ਜਾਂਦਾ ਤਾਂ ਕਿ ਕਿਸੇ ਵੀ ਕਿਸਮ ਦਾ ਨੁਕਸਾਨ ਨਾ ਹੋਵੇ, ਜਿਵੇਂ ਉਹ ਬੰਬ ਆਪਣੇ ਆਪ ਨਾ ਚੱਲਣ। ਇਸ ਗੱਲ ਨੂੰ ਵੀ ਆਪਾਂ ਵਿਸਥਾਰ ਨਾਲ ਵੇਖਦੇ ਹਾਂ ਕਿ ਕਿਸ ਤਰੀਕੇ ਨਾਲ ਉਹਨਾਂ ਦੀ ਦੇਖਰੇਖ ਕੀਤੀ ਜਾਂਦੀ। ਸਭ ਤੋਂ ਪਹਿਲੀ ਗੱਲ ਤਾਂ ਮਿਜ਼ਾਈਲਾਂ ਨੂੰ ਸਾਈਲੋਜ਼ ਵਿੱਚ ਰੱਖਿਆ ਜਾਂਦਾ। ਜਿਹੜੀਆਂ ਪਰਮਾਣੂ ਅਤੇ ਵੱਡੀਆਂ ਮਿਜ਼ਾਈਲਾਂ ਨੇ, ਉਹਨਾਂ ਨੂੰ ਇਸ ਤਰੀਕੇ ਨਾਲ ਸਾਈਲੋਜ਼ ਇੱਕ ਤਹਿਖਾਨਾ ਹੁੰਦਾ, ਉਹਦੇ ਵਿੱਚ ਰੱਖਿਆ ਤਾਂ ਕਿ ਜਦੋਂ ਜ਼ਰੂਰਤ ਹੋਵੇ ਉਹ ਉਹਦਾ ਇਸਤੇਮਾਲ ਕਰ ਸਕਣ। ਇਹ ਸਾਈਲੋਜ਼ ਜ਼ਮੀਨ ਦੇ ਅੰਦਰ ਜਗ੍ਹਾ ਪੁੱਟ ਕੇ ਉਹਦੇ ਅੰਦਰ ਇੱਕ ਕੰਕਰੀਟ ਦਾ ਵਧੀਆ ਬਾਕਸ ਬਣਾ ਕੇ ਜਾਂ ਇੱਕ ਜ਼ਮੀਨ ਦੇ ਅੰਡਰਗਰਾਉਂਡ ਘਰ ਬਣਾ ਕੇ ਉੱਥੇ ਇਹਨੂੰ ਸਾਂਭਿਆ ਜਾਂਦਾ। ਹੁਣ ਜਦੋਂ ਇਹਨਾਂ ਦਾ ਇਸਤੇਮਾਲ ਕਰਨਾ ਜਾਂ ਦੇਸ਼ ਦੇ ਉੱਪਰ ਕੋਈ ਅਟੈਕ ਹੁੰਦਾ ਤਾਂ ਜ਼ਰੂਰੀ ਨਹੀਂ ਕਿ ਉੱਥੇ ਉਹਨਾਂ ਦਾ ਮੌਜੂਦ ਹੋਣਾ ਅਧਿਕਾਰੀਆਂ ਦਾ ਜ਼ਰੂਰੀ ਹੁੰਦਾ। ਉਹ ਆਪਣੇ ਦਫ਼ਤਰ ਦੇ ਵਿੱਚ ਬੈਠ ਕੇ, ਆਪਣੇ ਮਿਲਟਰੀ ਆਫਿਸ 'ਚ ਬੈਠ ਕੇ ਹੀ ਆਪਰੇਟ ਕਰ ਸਕਦੇ ਨੇ। ਮਤਲਬ ਕਿ ਇਹ ਜਿਹੜੀਆਂ ਮਿਜ਼ਾਈਲਾਂ ਹੁੰਦੀਆਂ ਨੇ, ਇਹ ਰਿਮੋਟਲੀ ਕੰਟਰੋਲ ਹੁੰਦੀਆਂ ਨੇ। ਇਸੇ ਤਰੀਕੇ ਨਾਲ ਜਿਹੜੀਆਂ ਪਣਡੁੱਬੀਆਂ ਨੇ, ਸਬਮਰੀਨਸ ਨੇ, ਉਹਨਾਂ ਨੂੰ ਵੀ ਕੰਟਰੋਲ ਕੀਤਾ ਜਾਂਦਾ। ਸਬਮਰੀਨ ਨੂੰ ਹਮੇਸ਼ਾ ਹੀ ਸਮੁੰਦਰਾਂ ਦੇ ਵਿੱਚ ਰੱਖਿਆ ਜਾਂਦਾ। ਜ਼ਰੂਰੀ ਨਹੀਂ ਕਿ ਯੁੱਧ ਹੋਵੇ ਉਦੋਂ ਹੀ, ਬਲਕਿ ਯੁੱਧ ਤੋਂ ਬਿਨਾਂ ਵੀ ਮਹਾਸਾਗਰਾਂ ਦੀ ਰੱਖਿਆ ਦੇ ਲਈ, ਤਾਂ ਕਿ ਕੋਈ ਜਲ ਦੇ ਰਾਹੀਂ ਹਮਲਾ ਨਾ ਕਰ ਜੇ, ਇਸ ਕਰਕੇ ਸਮੁੰਦਰੀ ਸੈਨਾ ਦੁਆਰਾ ਜਾਂ ਨੇਵੀ ਦੁਆਰਾ ਇਹਨੂੰ ਕੰਟਰੋਲ ਕੀਤਾ ਜਾਂਦਾ। ਇਹ ਜਿਹੜੀਆਂ ਸਬਮਰੀਨਸ ਨੇ, ਇਹ ਸਮੁੰਦਰ ਦੇ ਹੇਠਾਂ ਹੁੰਦੀਆਂ ਨੇ। ਜੇਕਰ ਮਹਿਸੂਸ ਹੁੰਦੀ ਹੈ ਜ਼ਰੂਰਤ ਤਾਂ ਕਿਸੇ ਵੀ ਸਮੇਂ ਵੈਰੀ ਤੇ ਅਟੈਕ ਕਰ ਸਕਦੀ। ਜੇਕਰ ਕਿਸੇ ਅੱਤਵਾਦੀ ਸੰਗਠਨ ਨੂੰ ਪਤਾ ਲੱਗ ਜੇ ਕਿ ਨਿਊਕਲੀਅਰ ਹਥਿਆਰ ਇੱਥੇ ਮੌਜੂਦ ਨੇ, ਉਹ ਚਾਹ ਕੇ ਵੀ ਪੂਰੇ ਸੰਗਠਨ ਦੇ ਲੋਕ ਇਹਨੂੰ ਚਲਾ ਨਹੀਂ ਸਕਦੇ, ਕਿਉਂਕਿ ਉੱਥੇ ਸਿਕਿਉਰਿਟੀ ਬਹੁਤ ਜ਼ਿਆਦਾ ਹੁੰਦੀ ਆ, ਪਹਿਲੀ ਗੱਲ। ਦੂਸਰਾ ਇਹ ਕਿ ਉਹਨਾਂ ਨੂੰ ਕੋਡ ਦਾ ਪਤਾ ਵੀ ਨਹੀਂ ਹੁੰਦਾ। ਗੱਲ ਮੰਨ ਲਈਏ ਕਿ ਸਿਕਿਉਰਿਟੀ ਨਾ ਹੋਵੇ ਤਾਂ ਵੀ ਉਹ ਅਟੈਕ ਨਹੀਂ ਕਰ ਸਕਦੇ ਜਾਂ ਇਹਨਾਂ ਹਥਿਆਰਾਂ ਦੀ ਵਰਤੋਂ ਨਹੀਂ ਕਰ ਸਕਦੇ, ਕਿਉਂਕਿ ਉਹਨਾਂ ਨੂੰ ਕੋਡ ਨਹੀਂ ਪਤਾ ਹੁੰਦਾ। ਉਹਨਾਂ ਨੂੰ ਥ੍ਰੀ ਲੇਅਰ ਕੋਡ ਦੇ ਰਾਹੀਂ ਐਕਟੀਵੇਟ ਕੀਤਾ ਜਾਂਦਾ। ਮਤਲਬ ਕਿ ਇੱਕ ਐਸਾ ਕੋਡ ਹੁੰਦਾ ਜਿਹੜਾ ਕਿ ਕੇਵਲ ਉਹਨਾਂ ਬੰਦਿਆਂ ਕੋਲੇ ਹੁੰਦਾ ਜਿਹੜੇ ਕਿ ਸਰਕਾਰ ਦੇ ਖਾਸ ਬੰਦੇ ਨੇ, ਜਿਵੇਂ ਕਿ ਰਾਸ਼ਟਰਪਤੀ, ਪ੍ਰਧਾਨ ਮੰਤਰੀ, ਮਿਲਟਰੀ ਦੇ ਉਹ ਅਧਿਕਾਰੀ ਜਿਹੜੇ ਕਿ ਬਹੁਤ ਜ਼ਿਆਦਾ ਭਰੋਸੇਯੋਗ। ਉਹਨਾਂ ਨੂੰ ਛੱਡ ਕੇ ਕੋਡ ਕਿਸੇ ਨੂੰ ਵੀ ਪਤਾ ਨਹੀਂ ਹੁੰਦਾ। ਔਰ ਇਹ ਕੋਡ ਕੋਈ ਸਿੰਗਲ ਪਰਸਨ ਕੋਡ ਵੀ ਨਹੀਂ ਹੁੰਦਾ, ਇਹਨੂੰ ਕੋਈ ਸਿੰਗਲ ਪਰਸਨ ਕੋਡ ਦੇ ਨਾਲ ਚਲਾਇਆ ਵੀ ਨਹੀਂ ਜਾ ਸਕਦਾ। ਇਹਦੇ ਜਿਹੜੇ ਕੋਡ ਹੁੰਦੇ ਨੇ, ਉਹ ਸਿੰਗਲ ਪਰਸਨ ਕੋਡ ਨਹੀਂ ਹੁੰਦੇ, ਸਿੰਗਲ ਪਰਸਨ ਆਥੈਂਟੀਕੇਸ਼ਨ ਹੁੰਦਾ ਹੀ ਨਹੀਂ, ਕਿਉਂਕਿ ਕੋਈ ਵੀ ਹਥਿਆਰ ਜਿਹੜਾ ਕਿ ਨਿਊਕਲੀਅਰ ਜਾਂ ਪਰਮਾਣੂ ਹਥਿਆਰ ਆ, ਜਦੋਂ ਉਹਨੂੰ ਐਕਟੀਵੇਟ ਕਰਨਾ ਤਾਂ ਉਹਦੇ ਲਈ ਘੱਟੋ ਘੱਟ ਤਿੰਨ ਲੇਅਰ ਸਿਕਿਉਰਿਟੀ ਹੁੰਦੀ ਆ, ਯਾਨੀ ਕਿ ਫੌਜ ਦੇ ਵੱਡੇ ਤਿੰਨ ਅਫਸਰ ਹੀ ਉਹਨੂੰ ਮਿਲ ਕੇ ਐਕਟੀਵੇਟ ਕਰ ਸਕਦੇ ਨੇ। ਇਕੱਲਾ ਬੰਦਾ ਕੋਈ ਵੀ ਹਥਿਆਰ ਨੂੰ ਜਿਹੜਾ ਕਿ ਨਿਊਕਲੀਅਰ ਆ, ਉਹਨੂੰ ਐਕਟੀਵੇਟ ਨਹੀਂ ਕਰ ਸਕਦਾ। ਇਹ ਜਿਹੜਾ ਕੋਡ ਆ, ਉਹ ਸਰਕਾਰ ਦੇ ਖਾਸ ਬੰਦਿਆਂ ਕੋਲੇ, ਜਿਵੇਂ ਕਿ ਮਿਲਟਰੀ ਦੇ ਭਰੋਸੇਯੋਗ ਅਧਿਕਾਰੀ ਜਾਂ ਰਾਸ਼ਟਰਪਤੀ ਜਾਂ ਦੇਸ਼ ਦਾ ਪ੍ਰਧਾਨ ਮੰਤਰੀ, ਉਹਨਾਂ ਨੂੰ ਪਤਾ ਹੁੰਦਾ, ਬਾਕੀ ਕਿਸੇ ਨੂੰ ਵੀ ਇਹਦੀ ਜਾਣਕਾਰੀ ਨਹੀਂ ਹੁੰਦੀ। ਜਿਹੜੇ ਇਹ ਟਿਕਾਣੇ ਹੁੰਦੇ ਨੇ, ਇਹਨਾਂ ਨੂੰ ਹਾਈ ਸਿਕਿਉਰਿਟੀ ਜ਼ੋਨ ਦੇ ਵਿੱਚ ਕੰਸੀਡਰ ਕੀਤਾ ਜਾਂਦਾ, ਭਾਵ ਕਿ ਉਹ ਟਿਕਾਣੇ ਨੇ ਜਿੱਥੇ ਸੀਸੀਟੀਵੀ ਫੁਟੇਜ ਤੇ ਮੋਸ਼ਨ ਡਿਟੈਕਟਰ ਵਰਗੇ ਯੰਤਰ ਲੱਗੇ ਹੁੰਦੇ ਨੇ ਕਿ ਕੋਈ ਵੀ ਬੰਦਾ ਜਾਂ ਕੋਈ ਵੀ ਸੰਗਠਨ ਅਚਾਨਕ ਹਮਲਾ ਕਰਕੇ ਕਿਸੇ ਵੀ ਕਿਸਮ ਦੀ ਗਤੀਵਿਧੀ ਨਾ ਕਰ ਸਕੇ। ਔਰ ਇਹਦੇ ਨਾਲ ਹੀ ਆਮ ਸਵਾਲ ਦਿਮਾਗ ਦੇ ਵਿੱਚ ਆਉਂਦਾ ਕਿ ਕੀ ਇਹ ਆਪਣੇ ਆਪ ਫਟ ਸਕਦੇ ਨੇ, ਜਿਵੇਂ ਕਿ ਅਸਮਾਨ ਨੂੰ ਬਿਜਲੀ ਦਾ ਡਿੱਗਣਾ ਜਾਂ ਅੱਗ ਲੱਗ ਜਾਣਾ ਜਾਂ ਕਿਸੇ ਕਿਸਮ ਦਾ ਭੁਚਾਲ ਦੇ ਨਾਲ ਹਿੱਲ-ਜੁਲ ਹੋਣਾ ਜਾਂ ਕਿ ਆਪਣੇ ਆਪ ਹੀ ਐਕਟੀਵੇਟ ਹੋ ਜਾਣਾ। ਇਸ ਤਰੀਕੇ ਨਾਲ ਨਹੀਂ ਹੁੰਦਾ। ਇਹਨਾਂ ਉੱਪਰ ਟੈਂਪਰੇਚਰ ਦਾ, ਕਿਸੇ ਵੀ ਕਿਸਮ ਦੀ ਆਫਤ ਦਾ ਅਸਰ ਨਹੀਂ ਹੁੰਦਾ। ਇਹ ਹਥਿਆਰਾਂ ਨੂੰ ਇਸ ਤਰੀਕੇ ਨਾਲ ਡਿਜ਼ਾਈਨ ਕੀਤਾ ਜਾਂਦਾ ਕਿ ਆਪਣੇ ਆਪ ਕਿਸੇ ਵੀ ਹਾਲਤ 'ਚ ਔਰ ਕਿੰਨੇ ਵੀ ਸਾਲਾਂ 'ਚ ਨਹੀਂ ਫਟ ਸਕਦੇ। ਤਾਂ ਇਹ ਤਾਂ ਇੱਕ ਵੀ ਚਾਂਸ ਦੁਨੀਆ ਦੇ ਕਿਸੇ ਵੀ ਹਿੱਸੇ 'ਚ ਇਸ ਤਰ੍ਹਾਂ ਦਾ ਨਹੀਂ ਹੋਇਆ ਜਿਹਦੇ ਵਿੱਚ ਪਰਮਾਣੂ ਬੰਬ ਆਪਣੇ ਆਪ ਹੀ ਫਟ ਗਏ ਹੋਣ। ਜਿਹੜਾ ਯੂਰੇਨੀਅਮ ਵਗੈਰਾ ਦਾ ਬਾਹਰ ਨਿਕਲਣਾ, ਉਹ ਬਹੁਤ ਥਾਵਾਂ ਤੇ ਹੋ ਜਾਂਦਾ, ਉਹ ਇੱਕ ਅਲੱਗ ਮਸਲਾ। ਪਰ ਪਰਮਾਣੂ ਬੰਬਾਂ ਦੇ ਮਸਲੇ ਦੇ ਵਿੱਚ ਕਦੇ ਵੀ ਇਤਿਹਾਸ 'ਚ ਇਹ ਨਹੀਂ ਹੋਇਆ ਜਿਹਦੇ ਵਿੱਚ ਇਹ ਬੰਬ ਆਪਣੇ ਆਪ ਹੀ ਫਟ ਗਏ ਹੋਣ, ਕਿਉਂਕਿ ਬਣਾਉਣ ਦੇ ਸਮੇਂ ਜਿਹੜੀ ਕੋਡਿੰਗ ਕੀਤੀ ਜਾਂਦੀ ਆ, ਉਹ ਇਸ ਕਿਸਮ ਦੀ ਹੁੰਦੀ ਆ ਕਿ ਆਪਣੇ ਆਪ ਕਿਸੇ ਵੀ ਟੈਂਪਰੇਚਰ ਕਰਕੇ ਜਾਂ ਪੁਰਾਣੇ ਹੋਣ ਕਰਕੇ ਨਹੀਂ ਫਟ ਸਕਦੇ। ਦੋਸਤੋ, ਇਸ ਕੰਮ ਵਿੱਚ ਕਿਸੇ ਵੀ ਕਿਸਮ ਦੀ ਪੋਲਿਟਿਕਸ ਨਹੀਂ ਹੁੰਦੀ। ਕੋਈ ਵੀ ਪੋਲੀਟੀਸ਼ੀਅਨ ਜਾਂ ਕੋਈ ਲੀਡਰ ਆਪਣੇ ਆਪ ਨੂੰ ਪੋਲਿਟਿਕਸ 'ਚ ਚਮਕਾਉਣ ਵਾਸਤੇ ਜਾਂ ਆਪਣਾ ਵੋਟ ਬੈਂਕ ਨੂੰ ਪੱਕਾ ਕਰਨ ਵਾਸਤੇ ਦੇਸ਼ ਦੇ ਸੁਰੱਖਿਅਤ ਜਿਹੜੇ ਟਿਕਾਣੇ ਨੇ, ਉਹਨੂੰ ਜਨਤਕ ਨਹੀਂ ਕਰ ਸਕਦਾ। ਔਰ ਇਹਦੇ ਨਾਲ ਹੀ ਜੇਕਰ ਕਿਸੇ ਸੰਗਠਨ ਨੂੰ ਪਤਾ ਵੀ ਲੱਗ ਜੇ ਕਿ ਉੱਥੇ ਕਿਸੇ ਕਿਸਮ ਦਾ ਨਿਊਕਲੀਅਰ ਹਥਿਆਰ ਆ, ਤਾਂ ਉਹਨੂੰ ਐਕਟੀਵੇਟ ਕਰਨਾ ਵੈਸੇ ਵੀ ਸੰਭਵ ਨਹੀਂ। ਜੇਕਰ ਕੋਈ ਅੱਤਵਾਦੀ ਸੰਗਠਨ ਜਾਂ ਸਾਈਬਰ ਅਟੈਕ ਇਸ ਕਿਸਮ ਦਾ ਹੋ ਜੇ ਕਿ ਉੱਥੋਂ ਦੇ ਜਿਹੜੇ ਹਥਿਆਰ ਨੇ, ਉਹ ਸਾਈਬਰ ਅਟੈਕ ਕਰਨ ਵਾਲਿਆਂ ਕੋਲ ਉਹਨਾਂ ਦਾ ਕੋਡ ਉਹਨਾਂ ਨੂੰ ਮਿਲ ਜੇ ਜਾਂ ਉਹ ਉਹਨਾਂ ਨੂੰ ਐਕਟੀਵੇਟ ਕਰ ਸਕਣ, ਤਾਂ ਇਹਦੇ ਨਾਲ ਉਹ ਦੇਸ਼ ਕਦੇ ਵੀ ਭਵਿੱਖ ਦੇ ਵਿੱਚ ਪਰਮਾਣੂ ਬੰਬ ਨਹੀਂ ਚਲਾ ਸਕਦਾ। ਪਹਿਲੀ ਗੱਲ ਤਾਂ ਉਹ ਦੇਸ਼ ਵੈਸੇ ਹੀ ਖਤਮ ਹੋ ਜਾਊਗਾ। ਦੂਸਰੀ ਗੱਲ, ਜੇਕਰ ਉਹਨਾਂ ਦਾ ਧਮਾਕਾ ਇੰਨਾ ਖਤਰਨਾਕ ਨਹੀਂ ਹੁੰਦਾ ਕਿ ਦੇਸ਼ ਨਾ ਖਤਮ ਹੋਵੇ, ਕੇਵਲ ਇੱਕ ਦੋ ਸ਼ਹਿਰ ਹੀ ਖਤਮ ਹੋਣ, ਫਿਰ ਵੀ ਯੂਐਨਓ ਨੇ ਸਖਤ ਹਦਾਇਤ ਜਾਰੀ ਕੀਤੀ ਹੋਈ ਆ ਆਪਣੇ ਨਿਰਦੇਸ਼ਾਂ ਦੇ ਅੰਦਰ, ਜੇਕਰ ਕਿਤੇ ਵੀ ਪਰਮਾਣੂ ਬੰਬ ਦੀ ਘਟਨਾ ਵਾਪਰਦੀ ਆ, ਭਵਿੱਖ ਦੇ ਵਿੱਚ ਉਹ ਦੇਸ਼ ਕਦੇ ਵੀ ਪਰਮਾਣੂ ਬੰਬ ਆਪਣੇ ਕੋਲ ਨਹੀਂ ਰੱਖ ਸਕਦਾ ਔਰ ਨਾ ਉਹ ਪ੍ਰਯੋਗ ਕਰ ਸਕਦਾ, ਨਾ ਨਵੇਂ ਬਣਾ ਸਕਦਾ। ਇਸ ਕਰਕੇ ਹਰ ਇੱਕ ਦੇਸ਼ ਜਿਨ੍ਹਾਂ ਕੋਲ ਜਿੰਨੇ ਬੰਬ ਨੇ, ਓਨਾ ਹੀ ਜ਼ਿਆਦਾ ਖਰਚਾ ਕਰਨਾ ਪੈਂਦਾ, ਉਹਦੀ ਸਿਕਿਉਰਿਟੀ ਨੂੰ ਮੇਨਟੇਨ ਕਰਨਾ ਪੈਂਦਾ, ਉੱਥੇ ਅਧਿਕਾਰੀਆਂ ਦੀ ਸਮੀਖਿਆ ਕਰਨੀ ਪੈਂਦੀ ਹੈ, ਅਧਿਕਾਰੀਆਂ ਨੂੰ ਭੇਜਣਾ ਪੈਂਦਾ ਕਿ ਕੋਈ ਗੜਬੜ ਤਾਂ ਨਹੀਂ ਕਿਸੇ ਕਿਸਮ ਦੀ, ਇਹ ਚੈੱਕ ਕਰਨ ਵਾਸਤੇ। ਇਸ ਦੇ ਨਾਲ ਹੀ ਜਿਹਦੇ ਕੋਲ ਜਿੰਨੇ ਬੰਬ ਨੇ, ਉਹਦੀ ਉਨੀ ਜ਼ਿਆਦਾ ਜ਼ਿੰਮੇਵਾਰੀ ਵੱਧ ਜਾਂਦੀ ਹੈ। ਇਸ ਕਰਕੇ ਅੱਜ ਦੇ ਸਮੇਂ ਲਗਭਗ ਕਈ ਦੇਸ਼ਾਂ ਨੇ ਸੀਟੀਬੀਟੀ ਨੂੰ ਲਾਗੂ ਕੀਤਾ ਹੋਇਆ ਕਿ ਕਿਸੇ ਵੀ ਕਿਸਮ ਦਾ ਪਰਮਾਣੂ ਬੰਬ ਨਹੀਂ ਬਣਾਇਆ ਜਾਂਦਾ, ਕਿਉਂਕਿ ਇਹਦੇ ਨਾਲ ਨਾ ਸਿਰਫ ਉਹ ਦੇਸ਼ ਮਰ ਸਕਦਾ ਜਿਹਨੂੰ ਉਹਨੇ ਟਾਰਗੇਟ ਕਰਨਾ, ਬਲਕਿ ਉਹ ਦੇਸ਼ ਵੀ ਖਤਮ ਹੋ ਜਾਂਦਾ ਜਿਹੜਾ ਜਿੱਤਦਾ। ਮਤਲਬ ਕਿ ਪਰਮਾਣੂ ਬੰਬ ਇੱਕ ਐਸੇ ਬੰਬ ਹੁੰਦੇ ਨੇ ਜਿਹੜੇ ਜਿੱਤਣ ਵਾਲੇ ਨੂੰ ਵੀ ਮਾਰਦੇ ਨੇ ਔਰ ਹਾਰਨ ਵਾਲੇ ਨੂੰ ਵੀ ਮਾਰ ਦਿੰਦੇ ਨੇ। ਪਰ ਫਿਰ ਵੀ ਆਪਣੀ national security ਨੂੰ ਮੇਨਟੇਨ ਕਰਨ ਦੇ ਲਈ ਜਾਂ ਇਸ ਅੰਨੀ ਦੌੜ ਦੇ ਵਿੱਚ ਯੁੱਧ, ਜਿਵੇਂ ਆਪਾਂ ਵੇਖਦੇ ਹਾਂ ਕਿ ਕੋਈ ਨਾ ਕੋਈ ਦੇਸ਼ ਦੂਜੇ ਦੇਸ਼ ਨਾਲ ਲੜ ਰਿਹਾ, ਤਾਂ ਅਜਿਹੀ ਹਾਲਤ ਵਿੱਚ ਪਰਮਾਣੂ ਬੰਬਾਂ ਦੀ ਸਾਂਭ ਸੰਭਾਲ ਜਾਂ ਨਵੇਂ ਬਣਾਉਣਾ, ਇਹ ਕੰਮ ਹਰੇਕ ਦੇਸ਼ ਹੀ ਕਰ ਰਿਹਾ, ਗੁਪਤ ਰੂਪ ਦੇ ਵਿੱਚ ਕਰ ਰਿਹਾ। ਜਦੋਂ ਕਿਸੇ ਪ੍ਰਯੋਗ ਦੀ ਗੱਲ ਯੂਐਨ ਨੂੰ ਪਤਾ ਲੱਗਦੀ ਹੈ, ਅੰਤਰਰਾਸ਼ਟਰੀ ਸੰਗਠਨ ਨੂੰ ਜਦੋਂ ਇਸ ਗੱਲ ਦਾ ਪਤਾ ਲੱਗਦਾ ਕਿ ਉਹ ਦੇਸ਼ ਪ੍ਰਯੋਗ ਕਰ ਰਿਹਾ, ਪਰਮਾਣੂ ਬੰਬਾਂ ਨੂੰ ਚਲਾ ਰਿਹਾ, ਤਾਂ ਉਹਨਾਂ ਦਾ ਐਕਸ਼ਨ ਵੀ ਹੁੰਦਾ। ਪਰ ਆਮ ਤੌਰ ਤੇ ਕੋਈ ਦੇਸ਼ ਆਪਣੀ ਸਿਕਿਉਰਿਟੀ ਨੂੰ ਮੇਨਟੇਨ ਕਰਨ ਦੇ ਲਈ ਇਹਨਾਂ ਦਾ ਇਸਤੇਮਾਲ ਪ੍ਰਯੋਗਾਤਮਕ ਤਰੀਕੇ ਨਾਲ ਕਰ ਸਕਦਾ। ਦੋਸਤੋ, ਇਹ ਵੀਡੀਓ ਮੈਂ ਐਜੂਕੇਸ਼ਨ ਪਰਪਸ ਦੇ ਨਾਲ ਬਣਾਈ ਆ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੈ ਤਾਂ ਚੈਨਲ ਦੀਆਂ ਦੂਸਰੀ ਵੀਡੀਓਜ਼ ਵੀ ਵੇਖੋ ਔਰ ਚੈਨਲ ਨੂੰ ਸਬਸਕ੍ਰਾਈਬ ਕਰੋ। Thank you.